ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਤੁਸੀਂ ਜਾਣੋਗੇ ਕੁਦਰਤ ਦੁਆਰਾ ਦਿੱਤੇ ਤੰਦਰੁਸਤੀ ਦੇ ਚੌਥੇ ਪਿਲਰ ਪਾਣੀ ਬਾਰੇ। ਪਾਣੀ ਦਾ ਸਾਡੇ ਸਰੀਰ ਵਿੱਚ ਕੀ ਮਹੱਤਵ ਹੈ? ਕੁਦਰਤ ਨੇ ਸਾਨੂੰ ਸਭ ਜੀਵਾਂ ਨੂੰ ਪੀਣ ਵਾਸਤੇ ਕਿਹੋ ਜਿਹਾ ਪਾਣੀ ਦਿੱਤਾ ਹੈ? ਕੁਦਰਤ ਨੇ ਉਸ ਪਾਣੀ ਵਿੱਚ ਕੀ ਕੀ ਖੂਬੀਆਂ ਪਾਈਆਂ ਹਨ? ਅੱਜ ਅਸੀਂ ਕਿਹੜਾ ਪਾਣੀ ਇਸਤੇਮਾਲ ਕਰ ਰਹੇ ਹਾਂ ਤੇ ਉਹਦੇ ਸਾਡੇ ਸਰੀਰ ਉੱਤੇ ਕੀ ਕੀ ਨੁਕਸਾਨ ਹਨ? ਇਸ ਜਾਣਕਾਰੀਆਂ ਦੇਣ ਵਾਸਤੇ ਸਾਡੇ ਨਾਲ ਮੌਜੂਦ ਨੇ ਪੋਸ਼ਣ ਦੇ ਮਾਹਰ ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ। ਆਓ ਉਹਨਾਂ ਨਾਲ ਗੱਲ ਕਰਦੇ ਹਾਂ ਤੇ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਰਮਦੀਪ ਸਿੰਘ ਜੀ।
ਸਰ ਜੀ, ਅੱਜ ਤੁਸੀਂ ਸਾਡੇ ਦੋਸਤਾਂ ਨੂੰ ਇਹ ਦੱਸੋ ਕਿ ਪਾਣੀ ਦਾ ਸਾਡੇ ਸਰੀਰ ਵਿੱਚ ਕੀ ਮਹੱਤਵ ਹੈ?
ਜੀ ਦੇਖੋ, ਪਾਣੀ ਜਿਹੜਾ ਹੈ ਇਹ ਹਰ ਇੱਕ ਜੀਵ ਦੇ ਸਰੀਰ ਦਾ ਸੱਤਰ ਪਰਸੈਂਟ ਹਿੱਸਾ ਹੈ।
ਜੀ।
ਸੋ ਸਭ ਤੋਂ ਜ਼ਿਆਦਾ ਸਰੀਰ 'ਚ ਪਾਣੀ ਹੈ।
ਜੀ।
ਤੇ ਕੋਈ ਵੀ ਚੀਜ਼ ਜਦੋਂ ਸਭ ਤੋਂ ਜ਼ਿਆਦਾ ਹੋਵੇ ਤੇ ਉਹਦਾ ਮਹੱਤਵ ਵੀ ਸਭ ਤੋਂ ਜ਼ਿਆਦਾ ਹੁੰਦਾ ਹੈ। ਖਾਣੇ ਦੇ ਵਿੱਚ ਵੀ ਤੁਸੀਂ ਦੇਖੋ, ਸਾਹਾਂ ਤੋਂ ਬਾਅਦ 'ਚ ਸਭ ਤੋਂ ਜ਼ਿਆਦਾ ਕੀ ਇਸਤੇਮਾਲ ਕਰਦੇ ਹਾਂ ਅਸੀਂ?
ਪਾਣੀ।
ਪਾਣੀ।
ਜੀ।
ਜੀ। ਸੋ ਪੀਣ ਵਾਸਤੇ ਵੀ ਪਾਣੀ, ਸਫਾਈ ਵਾਸਤੇ ਵੀ ਪਾਣੀ, ਹਰ ਕੰਮ ਸਾਡਾ ਪਾਣੀ ਨਾਲ ਜੁੜਿਆ ਹੋਇਆ ਹੈ। ਹਾਂਜੀ। ਔਰ ਗੁਰੂ ਮਹਾਰਾਜ ਨੇ ਕਿੱਡੀ ਵਧੀਆ ਕਮਾਲ ਦੀ ਗੱਲ ਕਹੀ ਹੈ। ਉਹਨਾਂ ਕਿਹਾ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਇ।
ਜੀ।
ਇਸ ਸ੍ਰਿਸ਼ਟੀ ਦੇ ਵਿੱਚ ਜਿਹੜੀ ਹਰਿਆਲੀ ਨਜ਼ਰ ਆਉਂਦੀ ਹੈ, ਤੇ ਜਿੱਥੇ ਹਰਿਆਲੀ ਹੈ ਉੱਥੇ ਆਕਸੀਜਨ ਹੈ।
ਜੀ, ਜੀ।
ਤੇ ਉਹ ਹਰਿਆਲੀ ਕਿਹਦੇ ਕਰਕੇ ਹੈ? ਪਾਣੀ ਕਰਕੇ।
ਪਾਣੀ ਕਰਕੇ।
ਇੱਕ ਬੂਟੇ ਨੂੰ ਪਾਣੀ ਨਾ ਮਿਲੇ ਤੇ ਉਹ ਸੁੱਕ ਜਾਂਦਾ ਹੈ।
ਜੀ।
ਸਾਨੂੰ ਵੀ ਪਾਣੀ ਨਾ ਮਿਲੇ ਤੇ ਡੀਹਾਈਡਰੇਸ਼ਨ ਨਾਲ ਇਨਸਾਨ ਮਰ ਜਾਂਦਾ ਹੈ।
ਜੀ।
ਧਰਤੀ ਜਿਹੜੀ ਹੈ ਇਹਦੇ ਉੱਤੇ ਵੀ ਲਗਭਗ ਸੱਤਰ ਪਰਸੈਂਟ ਪਾਣੀ ਹੈ।
ਜੀ।
ਤੇ ਕੁਦਰਤ ਨੇ ਕਿੱਡਾ ਕਮਾਲ ਦਾ ਤਾਲਮੇਲ ਬਣਾਇਆ ਹੈ ਕਿ ਤਾਂਹੀਓ ਸ਼ਾਇਦ ਗੁਰੂ ਮਹਾਰਾਜ ਨੇ ਕਿਹਾ, ਜੋ ਬ੍ਰਹਮੰਡੇ ਸੋਈ ਪਿੰਡੇ।
ਜੀ।
ਜੋ ਕੁਛ ਬ੍ਰਹਮੰਡ 'ਚ ਹੈ ਸੋਈ ਪਿੰਡ ਦੇ ਵਿੱਚ ਵੀ ਹੈ। ਸੋ ਇਹ ਹਿੱਸਾ ਜਿਹੜਾ ਆ ਸੱਤਰ ਪਰਸੈਂਟ, ਅਗਰ ਇਹ ਸਹੀ ਹੈ ਤੇ ਤੁਹਾਡਾ ਸਰੀਰ ਤੰਦਰੁਸਤ ਰਹਿਣ ਵਾਲਾ ਹੈ, ਸਹੀ ਢੰਗ ਨਾਲ ਹਾਈਡਰੇਟ ਹੋਵੇਗਾ, ਬਿਮਾਰੀਆਂ ਨੇੜੇ ਨਹੀਂ ਆਉਣਗੀਆਂ, ਸਰੀਰ ਸਾਰੀਆਂ ਐਕਟੀਵਿਟੀ ਜੋ ਕਰਨਾ ਉਹ ਕਰ ਪਾਏਗਾ।
ਜੀ।
ਠੀਕ ਹੈ। ਸੋ ਤੰਦਰੁਸਤੀ ਦੇ ਨਾਲ ਇੱਕ ਗਹਿਰਾ ਸੰਬੰਧ ਸਾਡੇ ਪਾਣੀ ਦਾ ਹੈ।
ਜੀ। ਸੋ ਸਰ ਜੀ, ਕੁਦਰਤ ਨੇ ਸਾਨੂੰ ਸਭ ਜੀਵਾਂ ਨੂੰ ਇਸਤੇਮਾਲ ਕਰਨ ਵਾਸਤੇ ਕਿਹੋ ਜਿਹਾ ਪਾਣੀ ਦਿੱਤਾ ਹੈ ਤੇ ਕੁਦਰਤ ਨੇ ਉਹਦੇ ਵਿੱਚ ਕੀ ਕੀ ਖੂਬੀਆਂ ਪਾਈਆਂ ਹਨ?
ਜੀ, ਹਾਲਾਂਕਿ ਜਿਹੜੀ ਧਰਤੀ ਪਲੈਨਟ ਹੈ ਇਹਦੇ ਉੱਤੇ ਪਾਣੀ ਦੀ ਕੋਈ ਕਮੀ ਨਹੀਂ। ਜਿਵੇਂ ਮੈਂ ਦੱਸਿਆ ਸੱਤਰ ਪਰਸੈਂਟ ਪਾਣੀ ਹੈ, ਜਿਹੜੀ ਜ਼ਮੀਨ ਦਿਖਦੀ ਹੈ ਸਾਨੂੰ ਉਹ ਤੇ ਤੀਹ ਪਰਸੈਂਟ ਹੈ ਮਸਾਂ। ਸੋ ਇਹਦੇ ਵਿੱਚ ਪਾਣੀ ਦੀ ਕੋਈ ਕਮੀ ਨਹੀਂ ਹੈ। ਲੇਕਿਨ ਉਸ ਪਾਣੀ ਦੇ ਵਿੱਚੋਂ ਵੀ ਅਗਰ ਅਸੀਂ ਧਰਤੀ ਦੇ ਉੱਤੇ ਰਹਿਣ ਵਾਲੇ ਜੀਵ ਜਿਹੜੇ ਉਹਨਾਂ ਦਾ ਪਾਣੀ ਅਗਰ ਕੱਢੀਏ ਤਾਂ ਉਹ ਬੜਾ ਲਿਮਟਿਡ ਹੈ। ਉਹ ਸਾਰੇ ਪਾਣੀ ਦਾ ਮੁਸ਼ਕਿਲ ਨਾਲ ਇੱਕ ਪਰਸੈਂਟ ਹੈ।
ਜੀ। ਜੀ।
ਕਿਉਂਕਿ ਸਮੁੰਦਰ ਭਰੇ ਨੇ, ਤੁਹਾਨੂੰ ਪਤਾ ਹੀ ਹੈ ਉਸ ਪਾਣੀ ਦਾ ਸਾਡੇ ਜਿਹੜੇ ਧਰਤੀ ਤੇ ਰਹਿਣ ਵਾਲੇ ਜੀਵਾਂ ਨੂੰ ਉਹ ਕੁਝ ਨਹੀਂ ਕਰ ਸਕਦੇ, ਬਾ ਇਸਤੇਮਾਲ ਨਹੀਂ ਕਰ ਸਕਦੇ ਅਸੀਂ।
ਜੀ।
ਨਾ ਉਹਦਾ ਨਾਲ ਨਹਾ ਸਕੀਏ, ਨਾ ਉਹਨੂੰ ਪੀ ਸਕੀਏ। ਉਸ ਤੋਂ ਬਾਅਦ ਇੱਕ ਪਾਣੀ ਜ਼ਮੀਨ ਦੇ ਵਿੱਚ ਛੁਪਾ ਕੇ ਰੱਖਿਆ ਹੋਇਆ।
ਜੀ।
ਹੁਣ ਉਹ ਜਿਹੜਾ ਜ਼ਮੀਨ ਦੇ ਵਿੱਚ ਛੁਪਾਇਆ ਹੋਇਆ ਪਾਣੀ ਹੈ, ਉਹ ਕੁਦਰਤ ਨੇ ਉਹਦੇ 'ਚ ਜ਼ਮੀਨ 'ਚ ਤਰ੍ਹਾਂ ਤਰ੍ਹਾਂ ਦੇ ਕੈਮੀਕਲ ਵੀ ਰੱਖੇ ਨੇ, ਉਹ ਉਹਨਾਂ ਦੇ ਪ੍ਰਭਾਵ ਥੱਲੇ ਹੁੰਦਾ ਹੈ। ਉਹ ਕੁਦਰਤ ਨੇ ਬਨਸਪਤੀਆਂ ਵਾਸਤੇ ਰੱਖਿਆ, ਕਿਉਂਕਿ ਹਰ ਇੱਕ ਬੂਟੇ ਦੀ ਜੜ੍ਹ ਜਿਹੜੀ ਉਹ ਥੱਲੇ ਜ਼ਮੀਨ 'ਚ ਜਾਣੀ ਹੈ, ਉਹਨਾਂ ਵਾਸਤੇ ਉਹ ਖਜ਼ਾਨਾ ਹੈ, ਉਹ ਪਾਣੀ ਉਹਨਾਂ ਵਾਸਤੇ ਹੈ।
ਜੀ।
ਸਾਡੇ ਵਾਸਤੇ ਜਿਹੜਾ ਪਾਣੀ ਹੈ, ਧਰਤੀ ਤੇ ਰਹਿਣ ਵਾਲੇ ਜੀਵਾਂ ਵਾਸਤੇ, ਉਹ ਪਾਣੀ ਹੈਗਾ ਆ ਬਾਰਿਸ਼ ਦਾ ਪਾਣੀ।
ਜੀ।
ਦੇਖੋ ਕਿੱਡੀ ਕਮਾਲ ਦੀ ਇਹ ਕੁਦਰਤੀ ਖੇਡ ਹੈ ਕਿ ਸਮੁੰਦਰ ਚੋਂ ਖਾਰਾ ਪਾਣੀ ਹਵਾਵਾਂ ਚੁੱਕਦੀਆਂ ਨੇ, ਜਿਹਦੇ 'ਚ ਪਤਾ ਨਹੀਂ ਕਿੰਨਾ ਕੁ ਨਮਕ ਹੈ, ਕਿੰਨਾ ਕੁ ਅਸ਼ੁੱਧੀਆਂ ਨੇ, ਕੀ ਕੁਝ ਹੈ ਉਹਦੇ ਵਿੱਚ, ਜਿਹਨੂੰ ਅਸੀਂ ਉਸ ਦਾ ਇਸਤੇਮਾਲ ਹੀ ਨਹੀਂ ਕਰ ਪਾਉਂਦੇ, ਤੇ ਉਹਨੂੰ ਫਿਰ ਅਸਮਾਨ 'ਚ ਲੈ ਜਾਂਦੀਆਂ ਨੇ ਹਵਾਵਾਂ, ਤੇ ਉੱਤੇ ਜਾ ਕੇ ਕੁਦਰਤ ਨੇ ਪਤਾ ਨਹੀਂ ਕਿਹੜੀ ਫੈਕਟਰੀ ਲਾਈ ਹੈ ਜਦ ਤੱਕ ਉਹ ਥੱਲੇ ਡਿੱਗਦਾ ਤੇ ਬਿਲਕੁਲ ਮਿੱਠਾ ਸਵਾਦੀ ਪਾਣੀ ਬਣ ਜਾਂਦਾ ਹੈ।
ਜੀ। ਜੀ।
ਉਹਦੇ ਵਿੱਚੋਂ ਵੀ ਵੱਡਾ ਹਿੱਸਾ ਜਿਹੜਾ ਹੈ ਉਹ ਬਰਫ਼ ਦੇ ਰੂਪ 'ਚ ਹੈ, ਗਲੇਸ਼ੀਅਰਸ ਦੇ ਰੂਪ ਦੇ ਵਿੱਚ।
ਜੀ।
ਉਹ ਵੀ ਸਾਡੇ ਤੱਕ ਬਹੁਤ ਘੱਟ ਪਹੁੰਚਦਾ ਹੈ। ਉੱਤਰੀ ਤੱਕ ਜਿਹੜੇ ਧਰੁਵ ਹੈ ਉਹਦੇ ਵਿੱਚ ਉਹ ਬਰਫ਼ ਦੇ ਰੂਪ 'ਚ ਜੰਮਿਆ ਹੋਇਆ ਹੈ। ਸੋ ਇੱਕ ਛੋਟਾ ਹਿੱਸਾ ਜਿਹੜਾ ਪਾਣੀ ਹੈ, ਜਿਹੜਾ ਪੂਰੀ ਸ੍ਰਿਸ਼ਟੀ ਦਾ ਮਾਤਰ ਇੱਕ ਪਰਸੈਂਟ ਵੀ ਨਹੀਂ ਹੈ, ਜਿਹੜਾ ਨਦੀਆਂ ਦੇ ਜ਼ਰੀਏ, ਤਲਾਬਾਂ ਦੇ ਜ਼ਰੀਏ, ਦਰਿਆਵਾਂ ਦੇ ਜ਼ਰੀਏ ਇਹ ਵਹਿ ਕੇ ਸਾਡੇ ਤੱਕ ਪਹੁੰਚਦਾ ਜੀਵਾਂ ਦੀ। ਸੋ ਇੱਕ ਲਿਮਟਿਡ ਜਿਹਾ ਪਾਣੀ ਆ
ਜੀ।
ਜਿਹੜਾ ਸਾਡੇ ਇਸਤੇਮਾਲ ਵਾਸਤੇ ਕੁਦਰਤ ਨੇ ਦਿੱਤਾ ਹੈ। ਸੋ ਉਹ ਜਿਹੜਾ ਪਾਣੀ ਹੈ, ਤੁਸੀਂ ਦੇਖੋ ਕੋਈ ਵੀ ਜੀਵ ਜਿਹੜਾ ਜੰਗਲ ਦਾ ਅੱਜ ਵੀ ਉਸੇ ਪਾਣੀ ਨੂੰ ਇੰਜੋਏ ਕਰ ਰਿਹਾ
ਜੀ,
ਤੇ ਅੱਜ ਵੀ ਓਨਾ ਹੀ ਤੰਦਰੁਸਤ ਹੈ ਜਿੰਨਾ ਸਦੀਆਂ ਪਹਿਲੇ ਸੀ। ਉਹ ਨਾ ਤੇ ਜ਼ਮੀਨ ਦੇ ਅੰਦਰ ਦਾ ਪਾਣੀ ਵਰਤ ਰਿਹਾ, ਨਾ ਉਹ ਸਮੁੰਦਰ ਦਾ ਪਾਣੀ ਵਰਤ ਰਿਹਾ, ਠੀਕ ਹੈ।
ਜੀ।
ਉਹ ਜਿਹੜਾ ਕੁਦਰਤ ਉਹਨੂੰ ਪਰੋਸ ਕੇ ਪਾਣੀ ਦਿੰਦੀ ਹੈ ਨਦੀਆਂ ਦੇ ਰੂਪ ਦੇ ਵਿੱਚ, ਉਸੇ ਪਾਣੀ ਨੂੰ ਇਸਤੇਮਾਲ ਕਰਦਾ ਹੈ, ਜਾਂ ਬਾਰਿਸ਼ ਦਾ ਪਾਣੀ ਜਿਹੜਾ ਤਲਾਬਾਂ 'ਚ, ਟੋਭਿਆਂ ਦੇ ਵਿੱਚ ਇਕੱਠਾ ਹੋ ਜਾਂਦਾ, ਉਸ ਨੂੰ ਇਸਤੇਮਾਲ ਕਰਦਾ ਹੈ। ਸੋ ਉਹ ਜਿਹੜਾ ਪਾਣੀ ਹੈ ਉਹ ਕੁਦਰਤ ਨੇ ਸਾਨੂੰ ਧਰਤੀ ਤੇ ਰਹਿਣ ਵਾਲੇ ਜੀਵਾਂ ਨੂੰ ਦਿੱਤਾ ਹੈ। ਰਹੀ ਗੱਲ ਕਿ ਇਹਦੇ ਵਿੱਚ ਕੁਦਰਤ ਕੀ ਕੀ ਖੂਬੀਆਂ ਪਾਉਂਦੀ ਹੈ, ਉਹ ਪਾਣੀ ਐਵੇਂ ਤਿਆਰ ਨਹੀਂ ਹੋ ਜਾਂਦਾ।
ਜੀ।
ਹੁਣ ਜਦੋਂ ਇਹ 'ਤੇ ਸਾਇੰਟੀਫਿਕ ਰਿਸਰਚ ਹੁੰਦੀ ਹੈ ਤਾਂ ਪਤਾ ਲੱਗਦਾ ਹੈ ਕਿ ਉਸ ਪਾਣੀ 'ਚ ਕੁਦਰਤ ਚਾਰ ਖੂਬੀਆਂ ਪਾਉਂਦੀ ਹੈ, ਤਾਂ ਜਾ ਕੇ ਉਹ ਕੰਪਲੀਟ ਜਿਹੜਾ ਜਿਹਨੂੰ ਪਾਣੀ ਕਹਿੰਦੇ ਆ ਉਹ ਬਣਦਾ ਹੈ।
ਜੀ।
ਪਹਿਲਾ ਤੇ ਸਮੁੰਦਰ ਤੋਂ ਖਾਰਾ ਪਾਣੀ ਚੁੱਕਿਆ ਤੇ ਉਹਨੂੰ ਜਾ ਕੇ ਸ਼ੁੱਧ ਪਾਣੀ ਦੇ ਵਿੱਚ ਬਦਲ ਦਿੱਤਾ ਉਹਨੇ, ਜਿਹਦੇ 'ਚ ਕਿਸੇ ਤਰ੍ਹਾਂ ਦਾ ਕੋਈ ਕੈਮੀਕਲ ਨਹੀਂ, ਕਿਸੇ ਤਰ੍ਹਾਂ ਦੀ ਕੋਈ ਅਸ਼ੁੱਧੀ ਨਹੀਂ ਤੇ ਬਾਰਿਸ਼ ਦੇ ਰੂਪ ਦੇ ਵਿੱਚ ਉਹ ਜ਼ਮੀਨ ਦੇ ਉੱਤੇ ਬਰਸਾਇਆ।
ਜੀ।
ਇਸੇ ਦੌਰਾਨ ਹੀ ਜਦੋਂ ਉਹ ਬੱਦਲ ਬਣ ਕੇ ਉੱਪਰ ਸੀਗਾ ਤੇ ਉਹਨੂੰ ਸੂਰਜ ਦੀਆਂ ਕਿਰਨਾਂ ਨੇ ਸਟਰਲਾਈਜ਼ ਕਰ ਦਿੱਤਾ।
ਜੀ।
ਉਹਦੇ ਵਿੱਚੋਂ ਜਿੰਨਾ ਬੁਰਾ ਬੈਕਟੀਰੀਆ ਸੀ ਸਾਰਾ ਖਤਮ ਕਰ ਦਿੱਤਾ ਤੇ ਚੰਗਾ ਜਿਹੜਾ ਸੀ ਉਹਨੂੰ ਮੇਨਟੇਨ ਕਰ ਦਿੱਤਾ, ਤੇ ਉਹ ਇੱਕ ਸਟਰਲਾਈਜ਼ ਵਾਟਰ ਹੋ ਗਿਆ।
ਤੀਜੀ ਖੂਬੀ, ਉਹ ਹਵਾ ਦੇ ਵਿੱਚ ਹੀ ਉਹਦੇ ਵਿੱਚ ਆਕਸੀਜਨ ਘੁਲੀ।
ਜੀ।
ਇਹਨੂੰ ਡਿਜ਼ੋਲਵ ਆਕਸੀਜਨ ਕਹਿੰਦੇ ਨੇ। ਸਾਡੇ ਜੀਵਾਂ ਵਾਸਤੇ ਜਿਹੜਾ ਪਾਣੀ, ਉਹ 'ਚ ਡਿਜ਼ੋਲਵ ਆਕਸੀਜਨ ਬੇਹੱਦ ਜ਼ਰੂਰੀ ਹੈ।
ਜੀ।
ਤੁਸੀਂ ਖਾਸ ਕਰਕੇ ਦੇਖੋ, ਜਿੰਨੀਆਂ ਵੀ ਮੱਛੀਆਂ ਨੇ, ਇਹ ਜਿਹੜਾ ਪਾਣੀ, ਇਹ ਦਰਿਆਵਾਂ ਦਾ ਪਾਣੀ ਜਾਂ ਇਹ- ਇਹਦੇ ਵਿੱਚ ਹੀ ਰਹਿੰਦੀਆਂ ਨੇ। ਤੁਸੀਂ ਜ਼ਮੀਨ ਦੇ ਅੰਦਰ ਜਿਹੜਾ ਪਾਣੀ ਹੈ, ਉਹਦੇ 'ਚ ਮੱਛੀ ਨਹੀਂ ਮਿਲੇਗੀ ਤੁਹਾਨੂੰ, ਜੀਵ ਨਹੀਂ ਮਿਲਣਗੇ।
ਜੀ।
ਠੀਕ ਹੈ, ਗਹਿਰਾ ਪਾਣੀ ਜਿੰਨਾ ਜਾਓਗੇ, ਉੱਥੇ ਤੁਹਾਨੂੰ ਜੀਵ ਨਹੀਂ ਮਿਲਣ ਵਾਲੇ, ਕਿਉਂਕਿ ਉਹਦੇ ਵਿੱਚ ਡਿਜ਼ੋਲਵ ਆਕਸੀਜਨ ਨਹੀਂ ਹੈਗੀ।
ਜੀ।
ਤੇ ਆਕਸੀਜਨ ਘੋਲਦਾ ਹੈ, ਉਹਦੇ ਵਿੱਚ ਡਿਜ਼ੋਲਵ ਆਕਸੀਜਨ ਬਣਦੀ ਹੈ। ਇਹਦੇ ਉੱਤੇ ਅਸੀਂ ਵੀ ਐਕਸਪੈਰੀਮੈਂਟ ਕੀਤਾ ਸੀਗਾ ਕਿ ਇੱਕ ਚੈਂਬਰ ਦੇ ਵਿੱਚ ਪਾਈਆਂ ਅਸੀਂ ਮੱਛੀਆਂ, ਜਿਹੜਾ ਬਾਰਿਸ਼ ਦਾ ਪਾਣੀ ਸੀ ਉਹ, ਇੱਕ ਦੇ ਵਿੱਚ ਅਸੀਂ ਜ਼ਮੀਨ ਚੋਂ ਕੱਢ ਕੇ ਪਾਣੀ ਉਹ ਉਹ ਪਾਇਆ ਤੇ ਤੀਜੇ ਦੇ ਵਿੱਚ ਆਰਓ ਪਾਣੀ ਜਿਹੜਾ ਅਸੀਂ ਪੀਂਦੇ ਆ ਉਹ ਪਾਇਆ।
ਜੀ।
ਤੇ ਤਿੰਨਾਂ ਦੇ ਵਿੱਚ ਹੀ ਇੱਕ ਇੱਕ ਮੱਛੀ ਛੱਡੀ। ਜਿਹੜਾ ਤਾਂ ਨਦੀ ਵਾਲਾ ਪਾਣੀ ਸੀ, ਉਹ ਚ ਮੱਛੀ ਵਧੀਆ, ਉਹ 'ਚ ਕੋਈ ਉਹਨੂੰ ਪ੍ਰੋਬਲਮ ਨਹੀਂ ਹੋਈ। ਜਿਹੜਾ ਪਾਣੀ ਅਸੀਂ ਜ਼ਮੀਨ ਦਾ ਕੱਢਿਆ ਸੀ, ਉਹਨੂੰ ਜਦੋਂ ਉਹਦੇ ਚ ਮੱਛੀ ਜਿਹੜੀ ਸੀ ਉਹ ਅਠਤਾਲੀ ਕੁ ਘੰਟੇ ਮਸਾਂ ਜੀ ਪਾਈ, ਤੇ ਜਿਹੜਾ ਆਰਓ ਦਾ ਪਾਣੀ ਅਸੀਂ ਪਾਇਆ ਸੀ, ਉਹਦੇ ਚੋਂ ਚੌਵੀ ਘੰਟੇ ਵੀ ਨਹੀਂ ਕੱਢੇ ਉਹਨੇ ਤੇ ਮਰ ਗਈ।
ਜੀ।
ਫਿਰ ਉਹਦਾ ਐਨਾਲਿਸਿਸ ਕੀਤਾ ਕਿ ਕਾਰਨ ਕੀ ਹੈ। ਤੁਸੀਂ ਦੇਖਿਆ ਹੋਵੇਗਾ, ਜਿੱਥੇ ਵੀ ਹੁਣ ਮੱਛੀਆਂ ਪਾਲੀਆਂ ਹੁੰਦੀਆਂ ਨੇ ਤਾਂ ਉਹਦੇ ਵਿੱਚ ਹਵਾ ਲਾਉਣੀ ਪੈਂਦੀ ਹੈ।
ਜੀ।
ਇੱਕ ਪੰਪ ਲਾਇਆ ਹੁੰਦਾ, ਉੱਥੋਂ ਬੁਲਬੁਲੇ ਜਿਹੇ ਉੱਠਦੇ ਰਹਿੰਦੇ ਨੇ। ਉਹ ਹਵਾ ਇਸੇ ਕਰਕੇ ਲਾਈ ਜਾਂਦੀ ਹੈ ਕਿ ਉਹਦੇ ਵਿੱਚ ਹਵਾ ਦੇ ਵਿੱਚੋਂ ਆਕਸੀਜਨ ਘੁਲ ਜੇ, ਕਿਉਂਕਿ ਉਹਨਾਂ ਮੱਛੀਆਂ ਨੇ ਪਾਣੀ ਦੇ ਵਿੱਚੋਂ ਹੀ ਡਿਜ਼ੋਲਵ ਆਕਸੀਜਨ ਲੈਣੀ ਹੈ।
ਜੀ।
ਕਿਉਂਕਿ ਇੱਕ ਤੇ ਪਾਣੀ ਦਾ ਮੋਲੀਕਿਊਲ ਹੈ ਆਕਸੀਜਨ, ਉਹ ਹਾਈਡਰੋਜਨ ਆਕਸੀਜਨ ਮਿਲ ਕੇ ਪਾਣੀ ਬਣਿਆ ਹੈ, ਉਹ ਤੇ ਟੁੱਟ ਨਹੀਂ ਸਕਦਾ। ਉਹ ਟੁੱਟ ਗਿਆ ਤੇ ਦੋ ਗੈਸਾਂ ਅਲੱਗ-ਅਲੱਗ ਹੋ ਜਾਣੀਆਂ ਨੇ।
ਜੀ।
ਇਹ ਡਿਜ਼ੋਲਵ ਆਕਸੀਜਨ ਜਿਹੜੀ ਉਹ ਜੀਵਾਂ ਵਾਸਤੇ ਬੜੀ ਜ਼ਰੂਰੀ ਹੈ। ਤੇ ਸਾਨੂੰ ਸਿਰਫ ਸਾਹ ਰਾਹੀਂ ਹੀ ਆਕਸੀਜਨ ਨਹੀਂ ਮਿਲਦੀ, ਪਾਣੀ ਰਾਹੀਂ ਵੀ ਆਕਸੀਜਨ ਮਿਲਦੀ ਹੈ।
ਜੀ।
ਸੋ ਇਹ ਇੱਕ ਬੜਾ ਮਹੱਤਵਪੂਰਨ ਜਿਹੜਾ ਗੁਣ ਹੈ, ਕੁਦਰਤ ਉਹਦੇ ਚ ਪਾਉਂਦੀ ਹੈ, ਉਸ ਪਾਣੀ ਨੂੰ ਆਕਸੀਜਨੇਟ ਕਰ ਦਿੰਦੀ ਹੈ, ਹਵਾ ਦੇ ਵਿੱਚ ਹੀ ਆਕਸੀਜਨ ਘੋਲ ਦਿੰਦੀ ਹੈ ਉਹਦੇ 'ਚ, ਤੇ ਫਿਰ ਉਹਨੂੰ ਉਹ ਬਰਸ ਜਾਂਦਾ ਪਾਣੀ ਜ਼ਮੀਨ ਦੇ ਉੱਤੇ ਡਿੱਗਦਾ ਹੈ। ਜ਼ਮੀਨ ਤੇ ਆ ਕੇ ਚੌਥਾ ਗੁਣ ਉਹਦੇ 'ਚ ਪੈਦਾ ਹੁੰਦਾ ਹੈ। ਉਹ ਗੁਣ ਕੀ ਹੈ ਕਿ ਜਿਹੜਾ ਉੱਚੇ ਥਾਂ ਤੇ ਪਾਣੀ ਡਿੱਗਿਆ, ਉਹਨੇ ਰੁੜ ਕੇ ਥੱਲੇ ਨੂੰ ਆਉਣਾ ਹੈ, ਨੀਵੇਂ ਥਾਂ ਨੂੰ ਆਉਣਾ ਹੈ, ਤੇ ਰਸਤੇ ਵਿੱਚ ਕਿੰਨੀਆਂ ਵਨਸਪਤੀਆਂ ਰੱਬ ਨੇ ਵਿਛਾਈਆਂ ਹੋਈਆਂ ਨੇ, ਤੇ ਉਹਨਾਂ ਵਨਸਪਤੀਆਂ ਤੋਂ ਫਿਰ ਉਹ ਲੈਂਦਾ ਲਾਈਵ ਮਿਨਰਲਸ। ਤੁਹਾਨੂੰ ਪਤਾ ਸਾਡੇ ਸਰੀਰ ਦੇ ਸੱਠ ਪਰਸੈਂਟ ਮਿਨਰਲ ਜਿਹੜੇ ਨੇ ਉਹ ਪਾਣੀ ਚੋਂ ਮਿਲਦੇ ਨੇ।
ਜੀ।
ਉਹ ਪਾਣੀ ਮਿਨਰਲ ਕਿੱਥੋਂ ਲੈ ਰਿਹਾ?
ਵਨਸਪਤੀਆਂ।
ਉਹ ਵਨਸਪਤੀਆਂ ਤੋਂ। ਜਦੋਂ ਵਹਿ ਕੇ ਆ ਰਿਹਾ ਤੇ ਉੱਥੋਂ ਰਸਤੇ ਤੋਂ ਸਾਰਾ ਉਹਨੂੰ ਲੈਂਦਾ ਹੈ, ਤੇ ਇਸ ਤਰ੍ਹਾਂ ਕਰਕੇ ਉਹ ਇੱਕ ਕੰਪਲੀਟ ਵਾਟਰ ਬਣਦਾ ਹੈ।
ਜੀ।
ਕੰਪਲੀਟ ਸਹੀ ਪਾਣੀ ਬਣਦਾ ਹੈ, ਜਿਹਨੂੰ ਅਸੀਂ ਕਹਿ ਲੈਂਦੇ ਹਾਂ ਕਿ ਚਾਰ ਗੁਣ ਉਹਦੇ ਵਿੱਚ ਪਾਤੇ ਕੁਦਰਤ ਨੇ। ਇੱਕ, ਉਹਨੂੰ ਕੈਮੀਕਲ ਫ੍ਰੀ ਕਰ ਦਿੱਤਾ, ਦੂਜਾ ਉਹਨੂੰ ਸਟਰਲਾਈਜ਼ ਕਰ ਦਿੱਤਾ, ਤੀਜਾ ਉਹਨੂੰ ਆਕਸੀਜਨੇਟ ਕਰ ਦਿੱਤਾ ਤੇ ਚੌਥਾ ਉਹਨੂੰ ਮਿਨਰਲ ਵਾਟਰ ਬਣਾਤਾ।
ਜੀ।
ਸੋ ਇਸ ਤਰ੍ਹਾਂ ਇਹ ਬਣ ਜਾਂਦਾ ਇੱਕ ਜਿੰਦਾ ਪਾਣੀ, ਲਾਈਵ ਵਾਟਰ। ਠੀਕ ਹੈ। ਫਿਰ ਉਹਦੀ ਇੱਕ ਚੀਜ਼ ਹੋਰ ਖੂਬੀ ਪਾਈ, ਇਹ ਸਾਰੀਆਂ ਚੀਜ਼ਾਂ ਜਦੋਂ ਇਕੱਠੀਆਂ ਹੋ ਜਾਂਦੀਆਂ ਨੇ, ਪੈਂਦੀਆਂ ਨੇ, ਤੇ ਫਿਰ ਉਸ ਪਾਣੀ ਦਾ ਇੱਕ ਆਈਡੀਅਲ ਪੀਐਚ ਲੈਵਲ ਬਣ ਜਾਂਦਾ। ਉਹਦਾ ਪੋਟੈਂਸ਼ੀਅਲ ਆਫ ਹਾਈਡਰੋਜਨ ਜਿਹੜਾ ਹੈ ਉਹ ਲਗਭਗ ਸੱਤ ਪੁਆਇੰਟ ਅੱਠ ਦੇ ਲਾਗੇ ਮਿਲਦਾ ਹੈ।
ਜੀ।
ਜਿਹਨੂੰ ਅਲਕਲਾਈਨ ਵਾਟਰ ਕਹਿੰਦੇ ਅਸੀਂ। ਸੋ ਉਹ ਸਾਡੇ ਸਰੀਰ ਵਾਸਤੇ ਇੱਕ ਆਈਡੀਅਲ ਵਾਟਰ ਪਾਣੀ ਜਿਹੜਾ ਉਹ ਬਣ ਜਾਂਦਾ ਹੈ, ਤਾਂ ਉਹ ਸਾਡੇ ਸਰੀਰ ਦੀਆਂ ਸਾਰੀਆਂ ਲੋੜਾਂ ਜਿਹੜੀਆਂ ਉਹ ਸਹੀ ਢੰਗ ਨਾਲ ਪੂਰੀਆਂ ਕਰਦਾ ਹੈ।
ਸੋ ਇਹ ਜਿਹੜਾ ਪਾਣੀ ਹੈ, ਕੁਦਰਤ ਨੇ ਇੰਨੀ ਮਿਹਨਤ ਕਰਕੇ ਸਾਡੇ ਵਾਸਤੇ ਤਿਆਰ ਕੀਤਾ ਹੈ ਤੇ ਉਹ ਹੀ ਸਾਡੇ ਸਰੀਰ ਵਾਸਤੇ ਆਈਡੀਅਲ ਪਾਣੀ ਹੈ।
ਜੀ। ਸੋ ਸਰ ਜੀ, ਅੱਜ ਜਿਹੜਾ ਅਸੀਂ ਘਰਾਂ ਦੇ ਵਿੱਚ ਪਾਣੀ ਇਸਤੇਮਾਲ ਕਰ ਰਹੇ ਹਾਂ, ਉਹਦੇ ਵਿੱਚ ਕੀ ਖਰਾਬੀਆਂ ਹਨ, ਉਹਦਾ ਸਾਡੇ ਸਰੀਰ ਉੱਤੇ ਕੀ ਕੀ ਨੁਕਸਾਨ ਹੈ?
ਜੀ। ਜੀ ਦੇਖੋ, ਅੱਜ ਜ਼ਿਆਦਾਤਰ ਘਰਾਂ ਦੇ ਵਿੱਚ ਜਿਹੜਾ ਪਾਣੀ ਇਸਤੇਮਾਲ ਹੋ ਰਿਹਾ, ਉਹ ਬੋਰ ਦਾ ਪਾਣੀ ਹੈ, ਜ਼ਮੀਨ ਦੇ ਅੰਦਰ ਦਾ ਪਾਣੀ ਹੈ।
ਜੀ।
ਜਿਹੜਾ ਸ਼ਾਇਦ ਕੁਦਰਤ ਨੇ ਸਾਡੇ ਕੋਲ ਲੁਕਾ ਕੇ ਰੱਖਿਆ ਸੀ। ਅੱਜ ਅਸੀਂ ਉਹ ਪਾਣੀ ਨੂੰ ਖੋਜ ਲਿਆ ਤੇ ਉਸ ਪਾਣੀ ਨੂੰ ਅਸੀਂ ਬਹੁਤ ਜ਼ਿਆਦਾ ਇਸਤੇਮਾਲ ਕਰ- ਕਰਦੇ ਹਾਂ, ਜ਼ਰੂਰਤ ਤੋਂ ਜ਼ਿਆਦਾ ਕੱਢ ਕੱਢ ਕੇ ਕਿ ਅਸੀਂ ਪਾਣੀ ਹੀ ਜ਼ਮੀਨ ਦਾ ਥੱਲੜਾ ਖਤਮ ਕਰੀ ਜਾ ਰਹੇ ਹਾਂ।
ਜੀ।
ਜਦ ਕਿ ਉਹ ਪਾਣੀ ਕੁਦਰਤ ਨੇ ਰੱਖਿਆ ਸੀ ਬਨਸਪਤੀਆਂ ਵਾਸਤੇ, ਤੇ ਅਸੀਂ ਬਾਰਿਸ਼ ਵਾਲਾ ਪਾਣੀ ਛੱਡ ਕੇ, ਉਹਨੂੰ ਨਾ ਸੰਭਾਲ ਕੇ ਤੇ ਅਸੀਂ ਪਾਣੀ ਉਸ ਦੇ ਵਿੱਚ ਪਹੁੰਚ ਗਏ ਹਾਂ।
ਜੀ।
ਜ਼ਮੀਨ ਦੇ ਥੱਲੇ ਪਾਣੀ ਦੇ ਵਿੱਚ। ਹੁਣ ਇਹ ਜਿਹੜਾ ਜ਼ਮੀਨ ਦਾ ਥੱਲੜਾ ਪਾਣੀ ਹੈ, ਇੱਕ ਤਾਂ ਧਿਆਨ ਰੱਖੋ ਕਿ ਜ਼ਮੀਨ ਦੇ ਅੰਦਰ ਹਨੇਰਾ ਹੈ ਤੇ ਜਿੱਥੇ ਹਨੇਰਾ ਹੈ ਉੱਥੇ ਬੁਰੇ ਬੈਕਟੀਰੀਆ ਵੀ ਹੈਗੇ ਨੇ।
ਜੀ।
ਦੂਸਰਾ, ਜ਼ਮੀਨ ਦੇ ਅੰਦਰ ਤਰ੍ਹਾਂ ਤਰ੍ਹਾਂ ਦੇ ਕੁਦਰਤ ਨੇ ਕੈਮੀਕਲ ਪਾ ਕੇ ਰੱਖੇ ਨੇ, ਉਹ ਉਸ ਪਾਣੀ 'ਚ ਘੁਲਦੇ ਨੇ। ਤੀਸਰੀ ਖਾਮੀ ਉਹਦੇ ਵਿੱਚ ਆ ਜਾਂਦੀ ਹੈ ਕਿ ਉਹਦੇ 'ਚ ਉਹ ਆਕਸੀਜਨੇਟ ਹੈ ਹੀ ਨਹੀਂ, ਉਹਦੇ 'ਚ ਆਕਸੀਜਨ, ਡਿਜ਼ੋਲਵ ਆਕਸੀਜਨ ਉਹ 'ਚ ਹੈ ਨਹੀਂ।
ਜੀ।
ਹਾਂਜੀ, ਜਿਹੜੀ ਆਕਸੀਜਨ ਹੈਗੀ ਹੈ ਉਹ ਤੇ ਪਾਣੀ ਦਾ ਮੋਲੀਕਿਊਲ ਹੈ, ਉਹਨੂੰ ਤੇ ਜੇ ਆਕਸੀਜਨ ਨੂੰ ਅਲੱਗ ਕਰਾਂਗੇ ਤੇ ਉਹ ਹਾਈਡਰੋਜਨ ਵੱਖਰੀ ਤੇ ਆਕਸੀਜਨ ਵੱਖਰੀ ਹੋ ਜਾਣੀ ਹੈ। ਸੋ ਉਹਦੇ 'ਚ ਉਹ ਖੂਬੀ ਵੀ ਹੈ ਨਹੀਂ। ਸੋ ਅਸੀਂ ਜ਼ਿਆਦਾਤਰ ਘਰਾਂ ਦੇ ਵਿੱਚ ਬੋਰ ਦਾ ਪਾਣੀ ਜਿਹੜਾ ਵਰਤਦੇ ਹਾਂ, ਸਾਨੂੰ ਲੱਗਦਾ ਕੋਈ ਬੜਾ ਸਾਫ਼ ਹੈ, ਤੇ ਉਸ ਨੂੰ ਜਦੋਂ ਵਰਤਣਾ ਸ਼ੁਰੂ ਕੀਤਾ ਹੈ ਤੇ ਇਹਦੇ ਵੀ ਸਿਹਤ ਦੇ ਉੱਤੇ ਹੁਣ ਬੁਰੇ ਅਸਰ ਸਾਹਮਣੇ ਆ ਰਹੇ ਨੇ।
ਜੀ।
ਅਲੱਗ-ਅਲੱਗ ਏਰੀਆ ਦੇ ਵਿੱਚ ਤੁਹਾਨੂੰ ਜਿੱਥੇ ਵੀ ਪਾਣੀ ਮਿਲਦਾ ਆ, ਤੁਹਾਨੂੰ ਉਹ ਅਲੱਗ-ਅਲੱਗ ਕੈਟਾਗਰੀ ਦਾ ਮਿਲਦਾ ਹੈ, ਅਲੱਗ-ਅਲੱਗ ਤੁਹਾਨੂੰ ਉਹਦਾ ਪੀਐਚ ਲੈਵਲ ਮਿਲਦਾ ਹੈ, ਅਲੱਗ-ਅਲੱਗ ਉਹਦੇ ਵਿੱਚ ਉਹਦਾ ਤੁਹਾਨੂੰ ਟੀਡੀਐਸ ਮਿਲਦਾ ਆ। ਸੋ ਜਿਹੜਾ ਆਈਡੀਅਲ ਪਾਣੀ ਹੈ ਸਾਡਾ, ਉਹ ਜੋ ਕੁ ਜੋ ਸਭ ਇੱਕ ਆਈਡੀਅਲ ਚਾਹੀਦਾ, ਉਹ ਜ਼ਮੀਨ ਦੇ ਪਾਣੀ 'ਚ ਨਹੀਂ ਹੈਗਾ।
ਜੀ।
ਫਿਰ ਅਸੀਂ ਦੇਖਦੇ ਹਾਂ ਕਿ ਗੱਲ ਨਹੀਂ ਬਣ ਰਹੀ, ਪਾਣੀ ਚੰਗਾ ਨਹੀਂ ਸਾਡਾ, ਤੇ ਇਹਨੂੰ ਅਸੀਂ ਆਰਓ ਕਰ ਲੈਂਦੇ ਹਾਂ। ਅੱਜ ਕੱਲ੍ਹ ਆਰਓ ਇੱਕ ਸਟੇਟਸ ਸਿੰਬਲ ਬਣ ਗਿਆ ਹੈ ਘਰਾਂ ਦੇ ਵਿੱਚ। ਤੇ ਜਦੋਂ ਅਸੀਂ ਆਰਓ ਲਾ ਦਿੰਦੇ ਹਾਂ ਤੇ ਆਰਓ ਦਾ ਕੰਮ ਕੀ ਹੈ ਕਿ ਉਹ ਪਾਣੀ ਦੇ ਵਿੱਚੋਂ ਜੋ ਵੀ ਹਾਰਡ ਚੀਜ਼ਾਂ ਨੇ, ਹਾਰਡ ਮਿਨਰਲ ਜ਼ਮੀਨ ਦੇ ਵਿੱਚੋਂ ਜਿਹੜੇ ਆਉਣੇ ਨੇ, ਉਹ ਧਿਆਨ ਰੱਖੋ ਕਿ ਇੱਕ ਤੇ ਉਹ ਲਾਈਵ ਮਿਨਰਲ ਨਹੀਂ ਹੈਗੇ, ਸਿੰਥੈਟਿਕ ਨੇ।
ਜੀ।
ਇਸ ਚੀਜ਼ ਨੂੰ ਸਮਝਣਾ ਵੀ ਜ਼ਰੂਰੀ ਆ। ਜਿਵੇਂ ਕਿ ਜ਼ਮੀਨ ਦੇ ਵਿੱਚ ਲੋਹਾ ਹੈਗਾ, ਉਹ ਪਾਣੀ 'ਚ ਘੁਲ ਕੇ ਆਇਰਨ ਆ ਸਕਦਾ ਹੈ, ਠੀਕ ਹੈ, ਲੇਕਿਨ ਉਹ ਆਇਰਨ ਸਾਡਾ ਸਰੀਰ ਅਬਜ਼ੌਰਬ ਨਹੀਂ ਕਰ ਸਕਦਾ, ਠੀਕ ਹੈ। ਜ਼ਮੀਨ ਦਾ ਜਿਹੜਾ ਖਣਿਜ ਦੇ ਤੌਰ ਤੇ ਲੋਹਾ, ਕਿਤੇ ਅਸੀਂ ਸਾਡੇ ਉਹ ਉਹਨੂੰ ਜਦੋਂ ਆਕਸੀਜਨ ਤੇ ਉਹਨੂੰ ਪਾਣੀ ਮਿਲਦਾ ਤੇ ਉਹਨੂੰ ਜੰਗ ਲੱਗ ਜਾਂਦਾ ਤੇ ਉਹ ਜੰਗਾਲ ਲੱਗੇ ਕਿਤੇ ਕਿੱਲ ਸਾਨੂੰ ਚੁੱਭ ਜੇ ਤੇ ਉਹ ਸਾਨੂੰ ਟੈਟਨਸ ਕਰਕੇ ਸਾਨੂੰ ਮੌਤ ਵੀ ਦੇ ਸਕਦਾ ਹੈ।
ਜੀ। ਜੀ।
ਇੰਨਾ ਖਤਰਨਾਕ ਹੈ। ਲੇਕਿਨ ਬੂਟੇ ਦੇ ਵਿੱਚੋਂ ਤਾਕਤ ਹੈਗੀ ਹੈ ਕਿ ਉਹਨੇ ਥੱਲਿਓਂ ਉਹ ਆਇਰਨ ਲਿਆ ਤੇ ਉਹਨੂੰ ਲਾਈਵ ਆਇਰਨ ਦੇ ਵਿੱਚ ਬਦਲ ਦਿੱਤਾ, ਲੋਹ ਤੱਤ ਦੇ ਵਿੱਚ ਬਦਲ ਦਿੱਤਾ।
ਜੀ।
ਹੁਣ ਹਰੇ ਪੱਤੇ ਦੇ ਵਿੱਚ ਵੀ ਆਇਰਨ ਹੈਗਾ, ਲੇਕਿਨ ਉਹ ਜਿਹੜਾ ਆਇਰਨ ਹੈ ਉਹ ਇੱਕ ਜਿੰਦਾ ਲਾਈਵ ਆਰਗੈਨਿਕ, ਠੀਕ ਹੈ, ਜਿਹਨੂੰ ਅਸੀਂ ਬਾਇਓ ਕਹਿੰਦੇ ਆ, ਉਹ ਆਇਰਨ ਬਣ ਗਿਆ।
ਜੀ,
ਹੁਣ ਉਹ ਜਦੋਂ ਆਇਰਨ ਤੁਸੀਂ ਖਾਂਦੇ ਹੋ ਤੁਹਾਨੂੰ ਜ਼ਿੰਦਗੀ ਮਿਲਦੀ ਹੈ, ਤੁਹਾਡੇ 'ਚ ਬਲੱਡ ਬਣਦਾ ਸੋ ਇੱਕ ਜਿਹੜਾ ਇਸ ਤਰ੍ਹਾਂ ਦੇ ਮਿਨਰਲ ਨੇ ਸਾਡੇ ਉਸ ਪਾਣੀ ਦੇ ਵਿੱਚੋਂ, ਉਹ ਸਾਨੂੰ ਨੁਕਸਾਨ ਪਹੁੰਚਾਉਂਦੇ ਨੇ।
ਜੀ।
ਫਿਰ ਅਸੀਂ ਕੀ ਕਰਦੇ ਹਾਂ ਕਿ ਇਹਨੂੰ ਡੀ ਮਿਨਰਲ ਕਰ ਦਿਓ, ਆਰ ਓ ਲਾ ਦਿਓ। ਤੇ ਆਰ ਓ ਜਦੋਂ ਉਸ ਪਾਣੀ ਦੇ ਵਿੱਚੋਂ ਸਾਰੇ ਮਿਨਰਲ ਕੱਢਦਾ ਹੈ, ਉਹ ਦੇਖਣ ਨੂੰ ਤਾਂ ਪਾਣੀ ਥੋੜ੍ਹਾ ਮਿੱਠਾ ਹੋ ਜਾਂਦਾ, ਚੰਗਾ ਹੋ ਜਾਂਦਾ, ਲੇਕਿਨ ਉਹ ਪਾਣੀ ਬੜਾ ਐਗਰੈਸਿਵ ਹੋ ਜਾਂਦਾ, ਕਿਉਂਕਿ ਕੁਦਰਤ ਨੇ ਉਹ ਆਪ ਉਹਦੇ ਨੂੰ ਉਹਦੀ ਹੈਬਿਟ ਬਣਾਈ ਹੈ ਕਿ ਉਹਨੇ ਆਪਣੇ ਵਿੱਚ ਘੋਲ ਕੇ ਕੁਝ ਰੱਖਣਾ ਹੈ।
ਜੀ।
ਇਹ ਦੇਖਿਆ ਗਿਆ ਕਿ ਜਿਹੜੇ ਵੀ ਲੋਕ ਜ਼ਿਆਦਾ ਆਰ ਓ ਦਾ ਪਾਣੀ ਪੀਂਦੇ ਨੇ, ਉਹਨਾਂ ਦੀਆਂ ਹੱਡੀਆਂ ਕਮਜ਼ੋਰ ਹੋਣ ਲੱਗ ਪੈਂਦੀਆਂ ਤੇਜ਼ੀ ਨਾਲ, ਕਿਉਂਕਿ ਜਦੋਂ ਟੀ ਡੀ ਐਸ ਪਾਣੀ ਦਾ ਪੂਰਾ ਨਹੀਂ, ਉਹਦੇ 'ਚ ਅਸੀਂ ਘਟਾਤਾ ਹੈ, ਬਹੁਤ ਜ਼ਿਆਦਾ ਕੱਢ ਦਿੱਤਾ ਵਿੱਚੋਂ, ਉਹ ਜਦੋਂ ਪਾਣੀ ਤੁਸੀਂ ਪੀਤਾ, ਠੀਕ ਹੈ ਉਹਨੇ ਤੁਹਾਡੇ ਨੁਕਸਾਨ ਤੇ ਜਿਹੜੇ ਸੀ ਬਾਕੀ ਤੇ ਘਟਾਤੇ, ਲੇਕਿਨ ਵੱਡਾ ਨੁਕਸਾਨ ਇਹ ਕਰਨਾ ਸ਼ੁਰੂ ਕਰ ਦਿੱਤਾ ਕਿ ਜਦੋਂ ਤੁਹਾਡੇ ਸਰੀਰ ਦੇ ਵਿੱਚੋਂ ਪਾਣੀ ਗਿਆ ਤੇ ਉਹ ਲੱਭ ਰਿਹਾ ਸੀ ਮੈਂ ਤੇ ਆਪਣੇ 'ਚ ਘੋਲਣਾ ਕੁਛ ਅਗਰੈਸਿਵ ਵਾਟਰ ਉਹਨੂੰ ਕਹਿੰਦੇ ਨੇ।
ਜੀ।
ਤੇ ਉਹਨੇ ਤੁਹਾਡੇ ਸਰੀਰ 'ਚੋਂ ਜਿਹੜੇ ਮਿਨਰਲ ਸੀ, ਕਿੱਥੇ ਉਹਨੇ ਸਰੀਰ ਨੂੰ ਮਿਨਰਲ ਦੇਣੇ ਸੀਗੇ, ਕਿੱਥੇ ਉਹਨੇ ਤੁਹਾਡੇ ਕੋਲ ਖੋਹਣੇ ਸ਼ੁਰੂ ਕਰ ਲਏ, ਤੁਹਾਡੀਆਂ ਹੱਡੀਆਂ 'ਚੋਂ ਲੈਣੇ ਸ਼ੁਰੂ ਕਰ ਲਏ, ਤੁਹਾਡੇ ਜਿਹੜੇ ਹੋਰ ਜਿਹੜੇ ਸੀ ਜਿਹੜੇ ਵੀ ਜ਼ਰੂਰਤ ਦੇ ਪੋਸ਼ਕ ਤੱਤ ਉਹ ਤੁਹਾਡੇ ਕੋਲ ਲੈਣੇ ਸ਼ੁਰੂ ਕਰ ਲਏ ਉਲਟਾ, ਤੇ ਉਹਦੇ ਨਾਲ ਤੁਹਾਡੇ ਸਰੀਰ ਨੂੰ ਫਿਰ ਨੁਕਸਾਨ ਹੋਣ ਲੱਗ ਪੈਂਦਾ।
ਜੀ,
ਸੋ ਇਹ ਹੁਣ ਸਾਇੰਟੀਫਿਕਲੀ ਵੀ ਪ੍ਰੂਵ ਹੋਇਆ ਕਿ ਜਿਹੜਾ ਪਾਣੀ ਅਸੀਂ ਪੀਣਾ ਹੈ ਉਹਦਾ ਟੀ ਡੀ ਐਸ ਘੱਟੋ ਘੱਟ ਸਾਢੇ ਤਿੰਨ ਸੌ ਲਾਗੇ ਹੋਣਾ ਚਾਹੀਦਾ ਤੇ ਕੁਦਰਤ ਨੇ ਤੋਂ ਨਦੀ ਦਾ ਪਾਣੀ ਸਾਨੂੰ ਆਲਰੇਡੀ ਇਸੇ ਟੀ ਡੀ ਐਸ ਦਾ ਬਣਾ ਕੇ ਦਿੱਤਾ ਸੀਗਾ ਠੀਕ ਹੈ।
ਜੀ। ਜੀ।
ਸੋ ਅਸੀਂ ਇਹ ਜਿਹੜੀਆਂ ਪਾਣੀ ਅੱਜ ਵਰਤਣ ਦੇ ਆ, ਜ਼ਮੀਨ ਦਾ ਪਾਣੀ ਕੱਢ ਕੇ ਅਲੱਗ-ਅਲੱਗ ਜਗ੍ਹਾ ਤੇ, ਤੇ ਫਿਰ ਉਹਨੂੰ ਆਰ ਓ ਕਰਕੇ, ਉਹਦੇ ਨਾਲ ਕਿੰਨੀਆਂ ਬਿਮਾਰੀਆਂ ਜੁੜੀਆਂ ਹੋਈਆਂ। ਹੱਡੀਆਂ ਦੀ ਕਮਜ਼ੋਰੀ ਉਹਦੇ ਨਾਲ ਜੁੜੀ ਹੋਈ ਹੈ। ਜਦੋਂ ਹੱਡੀਆਂ ਤੋਂ ਕੈਲਸ਼ੀਅਮ ਹਟਦਾ ਹੈ ਤਾਂ ਉਹ ਫਿਰ ਕੈਲਸੀਫਿਕੇਸ਼ਨ ਵੀ ਹੁੰਦਾ ਹੈ, ਉਹ ਫੈਟ ਦੇ ਨਾਲ ਲੱਗ ਕੇ ਤੁਹਾਡੀਆਂ ਖੂਨ ਦੀਆਂ ਨਾੜੀਆਂ 'ਚ ਇਕੱਠਾ ਹੋ ਜਾਂਦਾ, ਉਹਨੂੰ ਕੈਲਸੀਫਿਕੇਸ਼ਨ ਕਹਿੰਦੇ ਨੇ। ਉਹ ਉੱਥੇ ਬਣ ਕੇ ਬਲੋਕੇਜ ਬਣ ਗਏ, ਉਹਦੇ ਕਰਕੇ ਹਾਰਟ ਦੀਆਂ ਪ੍ਰੋਬਲਮ ਬਣਦੀਆਂ ਨੇ। ਫਿਰ ਉਹ ਜਿਹੜਾ ਪਾਣੀ ਉਹੀ ਕੈਲਸ਼ੀਅਮ ਜਿਹੜਾ, ਕਿਉਂਕਿ ਸੋਲਿਡ ਕੈਲਸ਼ੀਅਮ ਆਇਆ, ਜਿਹੜਾ ਤੁਸੀਂ ਖਾਣੇ ਤੋਂ ਕੈਲਸ਼ੀਅਮ ਜਾਣਾ ਸੀ ਉਹ ਤਾਂ ਲਿਕੁਇਡ ਫਾਰਮ 'ਚ ਜਾਣਾ ਸੀ ਉਧਰੋਂ ਜਿਹੜਾ ਹੱਡੀਆਂ 'ਚੋਂ ਆਇਆ ਉਹ ਸੋਲਿਡ ਫਾਰਮ ਦੇ ਵਿੱਚ ਆਇਆ, ਉਹਨੇ ਫਿਰ ਤੁਹਾਡੇ ਗਾਲ ਬਲੱਡਰ ਦੇ ਵਿੱਚ ਸਟੋਨ ਬਣਾਉਣੇ ਨੇ, ਤੁਹਾਡੀ ਕਿਡਨੀ ਦੇ ਵਿੱਚ ਸਟੋਨ ਬਣਾਉਣੇ ਨੇ।
ਜੀ,
ਇਹ ਕਈ ਤਰ੍ਹਾਂ ਦੀਆਂ ਪ੍ਰੋਬਲਮ ਜਿਹੜੀਆਂ ਨੇ ਉਹ ਕਰ ਦਿੰਦਾ। ਫਿਰ ਇਹ ਜਿਹੜਾ ਪਾਣੀ ਹੈ ਇਹ ਐਸਿਡਿਕ ਵਾਟਰ ਹੋ ਜਾਂਦਾ ਹੈ ਇਹਦਾ ਪੀਐਚ ਲੈਵਲ ਸਾਡੇ ਸਰੀਰ ਨੂੰ ਸੂਟ ਨਹੀਂ ਕਰਦਾ, ਤੇ ਉਹ ਜਦੋਂ ਤੁਹਾਡਾ ਸਰੀਰ ਦਾ ਪੀਐਚ ਲੈਵਲ ਡਿੱਗਦਾ ਤੇ ਇਹ ਫਿਰ ਕਈ ਸਮੱਸਿਆਵਾਂ ਹੋਰ ਪੈਦਾ ਕਰ ਦਿੰਦਾ, ਕਿਉਂਕਿ ਜਿਹੜਾ ਐਲਕਲਾਈਨਿਟੀ ਹੈ ਉਹਦੇ ਵਿੱਚ ਜੀਵਨ ਪਲਦਾ ਹੈ ਤੇ ਐਸਿਡਿਕ ਜਿਹੜੀ ਚੀਜ਼ਾਂ ਨੇ ਉਹਨਾਂ ਵਿੱਚ ਜੀਵਨ ਗਲਦਾ ਹੈ ਇਹ ਤੇ ਸਦੀਆਂ ਤੋਂ ਆਯੁਰਵੈਦਾ ਦੇ ਵਿੱਚ ਪ੍ਰਮਾਣਿਤ ਹੈ।
ਜੀ। ਜੀ।
ਸੋ ਜਿਹੜਾ ਪਾਣੀ ਅੱਜ ਅਸੀਂ ਅੱਜ ਵਰਤਣ ਰਹੇ ਹਾਂ ਜ਼ਮੀਨ ਦੇ ਅੰਦਰ ਦਾ ਕੱਢ ਕੇ ਜਾਂ ਉਹਨੂੰ ਆਰਓ ਕਰਕੇ, ਉਹ ਉਹਦੇ ਇਹ ਸਾਰੇ ਨੁਕਸਾਨ ਹੁਣ ਸਾਹਮਣੇ ਆ ਚੁੱਕੇ ਨੇ।
ਤੋ ਸਰ ਜੀ, ਅੱਜ ਦੇ ਯੁੱਗ ਵਿੱਚ ਅਸੀਂ ਨਦੀਆਂ ਨਾਲਿਆਂ ਦਾ ਪਾਣੀ ਤੇ ਇਸਤੇਮਾਲ ਕਰ ਨਹੀਂ ਸਕਦੇ, ਤੇ ਇਸ ਦਾ ਕੀ ਹੱਲ ਕੀਤਾ ਜਾਵੇ, ਕਿਉਂਕਿ ਪਾਣੀ ਤੇ ਇੱਕ ਬਹੁਮੁੱਲੀ ਜ਼ਰੂਰਤ ਹੈ।
ਜੀ। ਤੁਹਾਡੇ ਘਰ ਦੀ ਜਿਹੜੀ ਛੱਤ ਹੁੰਦੀ ਹੈ ਨਾ, ਉਹਦੇ ਉੱਤੇ ਹੀ ਕੁਦਰਤ ਸਾਲ ਭਰ ਦੇ ਵਿੱਚ ਇੰਨਾ ਪਾਣੀ ਸੁੱਟਦੀ ਹੈ ਕਿ ਉਹ ਤੁਹਾਡੇ ਇਸਤੇਮਾਲ ਤੋਂ ਵਾਧੂ ਹੈ
ਜੀ।
ਠੀਕ ਹੈ ਜੀ। ਜੇ ਅਸੀਂ ਉਸੇ ਪਾਣੀ ਨੂੰ ਇਕੱਠਾ ਕਰ ਲਈਏ ਨਾ, ਤੇ ਸਾਨੂੰ ਹੋਰ ਕਿਸੇ ਵੀ ਪਾਣੀ ਤੋਂ ਲੈਣ ਦੀ ਲੋੜ ਨਹੀਂ ਹੈ।
ਜੀ।
ਪਰ ਅਸੀਂ ਉਸ ਪਾਣੀ ਨੂੰ ਇਕੱਠਾ ਕਰਦੇ ਨਹੀਂ, ਉਹਨੂੰ ਅਸੀਂ ਗਵਾ ਦਿੰਦੇ ਹਾਂ। ਉਹ ਸਭ ਤੋਂ ਕੀਮਤੀ ਪਾਣੀ ਹੈ। ਸੋ ਘਰ ਜਿੱਥੇ ਮਰਜ਼ੀ ਹੋਵੇ, ਹਿੰਦੁਸਤਾਨ ਦਾ ਕੋਈ ਕੋਨਾ ਐਸਾ ਨਹੀਂ ਜਿੱਥੇ ਘੱਟ ਬਾਰਿਸ਼ ਪੈਂਦੀ ਹੋਏ ਨਹੀਂ ਕਿ ਉਹ ਪਾਣੀ ਪੀਣ ਜੋਗਾ ਪੂਰਾ ਨਾ ਹੋਵੇ। ਅਗਰ ਭਾਰਤ ਦੀ ਗੱਲ ਕਰੀਏ ਤਾਂ ਸਭ ਤੋਂ ਘੱਟ ਮੀਂਹ ਜਿਹੜਾ ਉਹ ਰਾਜਸਥਾਨ 'ਚ ਪੈਂਦਾ ਹੈ।
ਜੀ।
ਲੇਕਿਨ ਉੱਥੇ ਵੀ ਉਹਦੇ ਸ਼ਹਿਰਾਂ ਦੇ ਵਿੱਚ ਮੇਰੇ ਦੋਸਤ ਕੁਛ ਰਹਿੰਦੇ ਨੇ ਜਿਨ੍ਹਾਂ ਨੇ ਇਹ ਇੰਤਜ਼ਾਮ ਕੀਤਾ ਹੈ ਕਿ ਉਹ ਬਾਰਿਸ਼ ਦਾ ਪਾਣੀ ਜਿਹੜਾ ਛੱਤ ਦੇ ਉੱਤੇ ਪੈਂਦਾ ਉਹਨੂੰ ਇਕੱਠਾ ਕਰਦੇ ਨੇ ਤੇ ਉਹਨੂੰ ਹੀ ਇੰਜੋਏ ਕਰਦੇ ਨੇ। ਉਹ ਕਹਿੰਦੇ ਨੇ ਕਿ ਸਾਨੂੰ ਸਗੋਂ ਇਹ ਵੀ ਜਿਹੜਾ ਅਸੀਂ ਇਕੱਠਾ ਕਰਦੇ ਹਾਂ ਉਹ 'ਚੋਂ ਵੀ ਪੰਦਰਾਂ ਵੀਹ ਪਰਸੈਂਟ ਪਾਣੀ ਫਾਲਤੂ ਹੁੰਦਾ, ਸਾਨੂੰ ਉਹ ਜ਼ਮੀਨ ਦੇ ਵਿੱਚ ਅਸੀਂ ਪਾ ਦਿੰਦੇ ਹਾਂ ਵਾਪਸ।
ਜੀ।
ਠੀਕ ਹੈ। ਤੇ ਕਦੇ ਵੀ ਸਾਨੂੰ ਨਾ ਕਿਤੇ ਟੂਟੀ ਦੀ ਲੋੜ ਪਈ ਹੈ, ਮਿਊਨਿਸਪੈਲਿਟੀ ਦੇ ਪਾਣੀ ਦੀ ਲੋੜ ਪਈ ਹੈ, ਨਾ ਥੱਲੇ ਥੱਲੇ ਜ਼ਮੀਨ ਚੋਂ ਕੱਢਣ ਦੀ ਲੋੜ ਪਈ ਹੈ, ਸਗੋਂ ਉਲਟਾ ਅਸੀਂ ਜ਼ਮੀਨ ਨੂੰ ਪਾਣੀ ਦਿੰਦੇ ਹਾਂ। ਸੋ ਕੁਦਰਤ ਨੇ ਪਾਣੀ ਦੀ ਕੋਈ ਕਮੀ ਨਹੀਂ ਰੱਖੀ। ਜੇ ਨਦੀ ਨਾਲੇ ਦਾ ਪਾਣੀ ਸਾਡੇ ਤੱਕ ਨਹੀਂ ਹੈ, ਲੇਕਿਨ ਕੁਦਰਤ ਮੀਂਹ ਦਾ ਪਾਣੀ ਤਾਂ ਸਾਡੇ ਤੱਕ ਪਹੁੰਚਾ ਰਹੀ ਹੈ।
ਜੀ।
ਸੋ ਉਹ 'ਚ ਕੀਤਾ ਕੀ ਜਾਂਦਾ ਜੇ ਕਿ ਸਿਰਫ ਛੱਤ ਜਿਹੜੀ ਹੈ ਉਹਨੂੰ ਸਾਫ਼ ਕਰ ਲਓ, ਉਹਦੇ ਸਾਰੇ ਜਿਹੜੇ ਪਾਣੀ ਜਿੰਨਾ ਛੱਤ 'ਤੇ ਇਕੱਠਾ ਹੋਣਾ ਹੈ ਉਹਨੂੰ ਇੱਕ ਪੁਆਇੰਟ 'ਤੇ ਲੈ ਆਓ ਤੇ ਉਹਦੇ ਥੱਲੇ ਲਿਆ ਕੇ ਇੱਕ ਵਾਲਵ, ਦੋ ਪਾਈਪਾਂ ਤੋਂ ਜੋੜ ਦਿਓ, ਇੱਕ ਵਾਲਵ ਲਾਤਾ ਜਾਂਦਾ। ਜਦੋਂ ਬਾਰਿਸ਼ ਸਟਾਰਟ ਹੁੰਦੀ ਹੈ ਤੇ ਦਸ ਪੰਦਰਾਂ ਮਿੰਟ ਦਾ ਜਿਹੜਾ ਪਾਣੀ ਹੈ ਉਹਨੂੰ ਜਾਣ ਦੇਈਦਾ, ਉਹਨੂੰ ਨਹੀਂ ਇਕੱਠਾ ਕਰੀਦਾ, ਕਿਉਂਕਿ ਉਹਦੇ 'ਚ ਹਵਾ ਦੇ ਵਿੱਚ ਬਹੁਤ ਸਾਰਾ ਪੋਲਿਊਸ਼ਨ ਵੀ ਹੁੰਦਾ, ਉਹ ਸਾਫ਼ ਹੁੰਦਾ ਹੈ। ਨਾਲੇ ਉਹਨੇ ਦੇ ਦੇਰ ਦੇ ਵਿੱਚ ਛੱਤ ਵੀ ਧੁੱਪ ਜਾਂਦੀ ਹੈ।
ਜੀ।
ਉਹ ਪਾਣੀ ਵੇਸਟ ਕਰ ਦਿੱਤਾ। ਬਾਕੀ ਜਿਹੜਾ ਪਾਣੀ ਉਹ ਫਿਰ ਜ਼ਮੀਨ ਦੇ ਅੰਦਰ ਹੀ ਵੱਡੇ ਟੈਂਕ ਬਣਾ ਲਏ ਜਾਂਦੇ ਨੇ ਤੇ ਉਹਦੇ ਵਿੱਚ ਉਹਨੂੰ ਇਕੱਠਾ ਕਰ ਲਿਆ ਜਾਂਦਾ ਹੈ। ਸੋ ਉਹ ਜਿਹੜਾ ਪਾਣੀ ਤੁਹਾਡੇ ਕੋਲ ਇਕੱਠਾ ਹੋ ਗਿਆ, ਹੁਣ ਤੁਸੀਂ ਉਸੇ ਪਾਣੀ ਨੂੰ ਪੰਪ ਦੇ ਜ਼ਰੀਏ ਚੁੱਕ ਕੇ ਤੇ ਛੱਤ 'ਤੇ ਪਹੁੰਚਾ ਲਓ ਟੰਕੀ ਦੇ ਵਿੱਚ ਤੇ ਉੱਥੋਂ ਇਸਤੇਮਾਲ ਕਰ ਲਓ। ਮੇਰੇ ਦੋਸਤਾਂ ਨੇ ਬੜੇ ਕਮਾਲ ਦੇ ਕੰਮ ਕੀਤੇ ਹੋਏ ਨੇ ਕਿ ਉਹਨਾਂ ਨੇ ਛੱਤਾਂ ਦੇ ਉੱਤੇ ਪਾਣੀ ਪਹੁੰਚਾਇਆ ਟੰਕੀ ਨਾਲ, ਫਿਰ ਉਸੇ ਪਾਣੀ ਨੂੰ ਕਿਚਨ 'ਚ ਇਸਤੇਮਾਲ ਕਰਦੇ ਨੇ, ਨਹਾਉਣ ਧੋਣ ਵਾਸਤੇ ਇਸਤੇਮਾਲ ਕਰਦੇ ਨੇ। ਉਸ ਜਿਹੜਾ ਪਾਣੀ ਨਿਕਲਿਆ ਉਹਨੂੰ ਵੀ ਵੇਸਟ ਨਹੀਂ ਕਰਦੇ ਉਹਦੇ 'ਚੋਂ ਕੋਈ ਵੀ ਸਿੰਥੈਟਿਕ ਕੈਮੀਕਲ ਯੂਜ਼ ਨਹੀਂ ਕਰਦੇ।
ਜੀ।
ਘਰਾਂ ਦੇ ਵਿੱਚ ਨਹਾਉਣਾ ਧੋਣਾ ਉਹਨਾਂ ਨੇ ਔਰਗੈਨਿਕ ਕਰ ਲਿਆ ਹੋਇਆ। ਤੇ ਫਿਰ ਉਹ ਜਿਹੜਾ ਪਾਣੀ ਹੈ ਉਹਨੂੰ ਜਿਹੜੀ ਘਰ ਦਾ ਬਗੀਚਾ ਲਾਇਆ ਉਹਨਾਂ ਨੇ, ਉੱਥੇ ਸਬਜ਼ੀਆਂ ਲਾਈਆਂ ਨੇ, ਉਹ ਉਹਨਾਂ ਵਾਸਤੇ ਇਸਤੇਮਾਲ ਕਰ ਲੈਂਦੇ ਨੇ।
ਜੀ।
ਉਹ ਘਰ ਦੀਆਂ ਸਬਜ਼ੀਆਂ ਵੀ ਵਧੀਆ ਹੋ ਰਹੀਆਂ ਨੇ। ਸੋ ਉਹ ਪਾਣੀ ਨੂੰ ਇੱਕ ਸਾਈਕਲ ਦੇ ਦਿੱਤਾ ਉਹਨਾਂ ਨੇ। ਉਹ ਕਿੱਡੇ ਵਧੀਆ ਉਪਰਾਲੇ ਨੇ, ਅਸੀਂ ਕਰ ਸਕਦੇ ਹਾਂ।
ਜੀ।
ਸੋ ਇਹ ਇਸ ਤਰ੍ਹਾਂ ਕਰਕੇ ਹਰ ਕਿਸੇ ਨੂੰ ਇਹ ਪਾਣੀ ਇੱਕ ਚੰਗਾ ਮਿਲ ਜਾਂਦਾ ਹੈ। ਸੋ ਕਮੀ ਕੋਈ ਨਹੀਂ ਹੈ। ਜੇ ਨਦੀ ਦਾ ਹੁਣ ਵੈਸੇ ਹੋ ਰਿਹਾ ਹੈ, ਜਿਵੇਂ ਪੰਜਾਬ ਦੇ ਜਿਹੜੇ ਸ਼ਹਿਰ ਨੇ, ਜਿਵੇਂ ਮੋਹਾਲੀ ਹੈ, ਤੇ ਇੱਥੇ ਪਾਣੀ ਨਦੀ ਦਾ ਪ੍ਰੋਵਾਈਡ ਕਰਵਾਇਆ ਜਾ ਰਿਹਾ, ਤੇ ਹਰ ਜਗ੍ਹਾ ਸਰਕਾਰਾਂ ਵੀ ਕੋਸ਼ਿਸ਼ ਕਰਦੀਆਂ ਕਿ ਨਦੀ ਦਾ ਪਾਣੀ ਮਿਲੇ ਤਾਂ ਕਿ ਉਹ ਪਾਣੀ ਇੱਕ ਆਈਡੀਅਲ ਪਾਣੀ ਲੋਕਾਂ ਨੂੰ ਮਿਲੇ, ਉਹ ਉਹਦਾ ਸਿਹਤ ਦੇ ਉੱਤੇ ਚੰਗੇ ਅਸਰ ਹੈਗੇ ਨੇ। ਪਰ ਜਿੱਥੇ ਨਹੀਂ ਹੈ ਉੱਥੇ ਅਸੀਂ ਆਪ ਵੀ ਉਪਰਾਲੇ ਕਰ ਸਕਦੇ ਹਾਂ।
ਜੀ।
ਬਸ ਕਰਨਾ ਕਿ ਜਦੋਂ ਘਰ ਦਾ ਨਿਰਮਾਣ ਕਰਨਾ, ਇੱਕ ਟੈਂਕੀ ਤੇ ਬਣਾਉਣਾ ਥੱਲੇ ਜੀ, ਬਾਕੀ ਕੰਮ ਤੇ ਸਾਰੇ ਆਟੋਮੈਟਿਕਲੀ ਹੁੰਦੇ ਰਹਿਣੇ ਨੇ ਫਿਰ।
ਜੀ,
ਸੋ ਇਹ ਵੀ ਇੱਕ ਤਰੀਕਾ ਹੈਗਾ। ਹਾਂ, ਉਹ ਲੋਕ ਜਿਹੜੇ ਸ਼ਹਿਰਾਂ 'ਚ ਰਹਿੰਦੇ ਨੇ, ਮਲਟੀ ਸਟੋਰੀਜ਼ 'ਚ ਰਹਿ ਰਹੇ ਨੇ, ਠੀਕ ਹੈ, ਸੁਸਾਇਟੀਆਂ ਦੇ ਵਿੱਚ ਰਹਿੰਦੇ ਨੇ ਤੇ ਉੱਥੇ ਛੱਤ ਆਪਣੀ ਨਹੀਂ ਹੈ, ਉਹਨਾਂ ਵਾਸਤੇ ਜ਼ਰੂਰ ਪ੍ਰੋਬਲਮ ਆਉਂਦੀ ਹੈ।
ਜੀ।
ਜੇ ਚਾਰੇ ਬੰਨੇ ਤੁਹਾਡੇ ਕੋਲ ਪਾਣੀ ਨਹੀਂ ਹੈਗਾ, ਇਹ ਕੋਈ ਵੀ ਇੰਤਜ਼ਾਮ ਨਹੀਂ ਹੈ, ਤੇ ਫਿਰ ਤੁਸੀਂ ਜ਼ਮੀਨ ਦੇ ਅੰਦਰ ਦਾ ਪਾਣੀ ਜਿਹੜਾ ਉਹਨੂੰ ਵੀ ਇੱਕ ਪੁਰਾਣੇ ਤਰੀਕੇ ਨਾਲ ਸਹੀ ਕਰ ਸਕਦੇ ਹੋ ਕਾਫੀ ਹੱਦ ਤੱਕ।
ਜੀ।
ਉਹਦੇ 'ਚ ਕਰਨਾ ਇਹ ਹੈ ਕਿ ਜਿਹੜਾ ਪਾਣੀ ਜੋ ਵੀ ਤੁਹਾਡੇ ਕੋਲ ਆ ਰਿਹਾ ਇਸ ਵੇਲੇ, ਚਾਹੇ ਉਹ ਟਿਊਬਵੈੱਲ ਦਾ ਹੈ, ਬੋਰਿੰਗ ਦਾ, ਚਾਹੇ ਜਿੱਥੋਂ ਦਾ ਮਰਜ਼ੀ ਹੈ, ਉਹ ਉਹਨੂੰ ਤੁਸੀਂ ਟੰਕੀ 'ਚ ਜਾਣ ਤੋਂ ਪਹਿਲਾਂ ਪਲਾਸਟਿਕ ਦੀ ਟੰਕੀ 'ਚ ਨਾ ਜਾਇਓ ਪਾਣੀ, ਉਹ ਪਹਿਲਾਂ ਹੀ ਇਹਨੂੰ ਡਾਇਰੈਕਟ ਭਰੋ, ਕਿਉਂਕਿ ਪਲਾਸਟਿਕ ਦੀ ਟੰਕੀ ਦੇ ਵਿੱਚੋਂ ਬਹੁਤ ਸਾਰਾ ਪਲਾਸਟਿਕ ਦਾ ਮਟੀਰੀਅਲ ਜਿਹੜਾ ਜਿਹੜਾ ਕਿ ਬੜਾ ਖਤਰਨਾਕ ਹੈ, ਉਹ 'ਚ ਘੁਲ ਜਾਂਦਾ ਹੈ। ਜਦੋਂ ਪਾਣੀ ਧੁੱਪ ਪੈਂਦੀ ਹੈ ਤੇ ਉਹ ਨੁਕਸਾਨ ਕਰਦਾ ਫਿਰ। ਸੋ ਉਹਦੇ 'ਚ ਉਹ ਪਾਣੀ ਨਾ ਜਾਵੇ ਪੀਣ ਵਾਲਾ ਜਿਹੜਾ ਵਰਤਣਾ ਹੈ ਜਾਂ ਖਾਣੇ 'ਚ ਵਰਤਣਾ ਹੈ। ਨਹਾਉਣ ਧੋਣ ਤੇ ਵਰਤ ਸਕਦੇ ਹੋ, ਕੋਈ ਗੱਲ ਨਹੀਂ, ਲੇਕਿਨ ਪੀਣ ਵਾਲੇ ਪਾਣੀ ਦੇ ਵਿੱਚ ਜਾਂ ਖਾਣੇ ਵਾਲੇ ਪਾਣੀ 'ਚ ਉਹ ਟੱਚ ਨਾ ਹੋਵੇ। ਉਸ ਪਾਣੀ ਨੂੰ ਭਰੋ, ਇੱਕ ਸਟੀਲ ਦੇ ਕੰਟੇਨਰ 'ਚ ਭਰ ਲਓ ਤੇ ਫਿਰ ਉਹਦੇ 'ਚ ਲਗਭਗ ਦਸ ਲੀਟਰ ਪਾਣੀ ਪਿੱਛੇ ਇੱਕ ਗ੍ਰਾਮ ਨੈਚੁਰਲ ਫਟਕੜੀ। ਫਟਕੜੀ ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਨੈਚੁਰਲ ਜਿਸ ਤਰ੍ਹਾਂ ਸਿੰਧਾ ਨਮਕ ਹੁੰਦਾ ਡਲੇ ਵਾਲਾ, ਇਸ ਤਰ੍ਹਾਂ ਹੀ ਉਸ ਹੁੰਦੀ ਹੈ ਪੀਲੇ ਰੰਗ ਦੀ ਹਲਕੀ ਜੀ, ਤੇ ਇੱਕ ਜਿਹੜੀ ਅਸੀਂ ਆਰਟੀਫਿਸ਼ੀਅਲ ਤਿਆਰ ਕਰਦੇ ਹਾਂ ਵਾਈਟ ਫਟਕੜੀ ਹੁੰਦੀ ਹੈ, ਉਹ ਨਹੀਂ ਚਾਹੀਦੀ ਵਾਈਟ ਵਾਲੀ, ਜਿਹੜੀ ਉਹ ਨੈਚੁਰਲ ਫਟਕੜੀ ਹੈ ਉਹਦੇ 'ਚ ਪਾ ਦਿਓ ਤੇ ਫਟਕੜੀ ਬੜਾ ਕਮਾਲ ਦਾ ਕੰਮ ਕਰਦੀ ਹੈ।
ਜੀ।
ਉਹਦੇ 'ਚ ਜਿੰਨੇ ਵੀ ਕੈਮੀਕਲ ਹੁੰਦੇ ਨੇ ਉਹਨਾਂ ਨੂੰ ਉਹ ਅਬਜ਼ੌਰਬ ਕਰ ਲੈਂਦੀ ਹੈ ਤੇ ਥੱਲੇ ਲੈ ਕੇ ਬਹਿ ਜਾਂਦੀ ਹੈ, ਉਹ ਪਾਣੀ ਨੂੰ ਕਾਫੀ ਹੱਦ ਤੱਕ ਸਾਫ਼ ਕਰ ਦਿੰਦੀ ਹੈ। ਜੇ ਕੋਈ ਖਤਰਨਾਕ ਬੈਕਟੀਰੀਆ ਤਾਂ ਉਹਨੂੰ ਵੀ ਸਾਫ਼ ਕਰ ਦਿੰਦੀ ਹੈ। ਸੋ ਉਹ ਪਹਿਲਾਂ ਫਟਕੜੀ ਵਾਲਾ ਫਟਕੜੀ ਪਾਤੀ। ਇਹ ਸਾਰਾ ਪੰਜ ਮਿੰਟ ਦਾ ਕੰਮ ਹੈ ਉਹਦੇ ਵਿੱਚ ਤੁਹਾਨੂੰ ਚਾਹੀਦਾ ਇੱਕ ਸਟੀਲ ਦਾ ਕੰਟੇਨਰ, ਉਹ ਫੈਮਿਲੀ ਦੇ ਸਾਈਜ਼ ਦੇ ਹਿਸਾਬ ਨਾਲ ਲੈ ਲਓ, ਜਿੰਨੇ ਮੈਂਬਰ ਨੇ ਚਾਰ ਲੀਟਰ ਪਾਣੀ ਪਰ ਹੈਡ ਇਕੱਠਾ ਕਰੋ ਤੇ ਉਹ ਇੱਕ ਕੰਟੇਨਰ ਉਹਦਾ ਲੈ ਲਓ, ਦੋ ਘੜੇ ਚਾਹੀਦੇ ਨੇ
ਜੀ। ਜੀ ਜੀ
ਬਸ, ਤੇ ਤੁਹਾਡਾ ਪਾਣੀ ਤਿਆਰ ਹੋ ਜਾਂਦਾ ਹੈ। ਪਹਿਲਾ ਕੰਮ, ਪਾਣੀ ਭਰਿਆ ਕੰਟੇਨਰ ਦੇ ਵਿੱਚ, ਉਹ 'ਚ ਫਟਕੜੀ ਪਾ ਕੇ ਛੱਡ ਦਿੱਤਾ ਚੌਵੀ ਘੰਟੇ ਵਾਸਤੇ।
ਜੀ
ਜਦੋਂ ਚੌਵੀ ਘੰਟੇ ਬੀਤ ਜਾਣ ਤੇ ਉਤਲਾ ਪਾਣੀ ਆਰਾਮ ਨਾਲ ਉਤਾਰ ਕੇ ਉਹਨੂੰ ਘੜੇ 'ਚ ਕੱਢ ਦਿਓ ਇੱਕ ਘੜੇ 'ਚ ਚੌਵੀ ਘੰਟੇ ਘੜੇ ਦੇ ਵਿੱਚ ਪਾਣੀ ਨੂੰ ਰਹਿਣ ਦਿਓ।
ਜੀ।
ਅਗਲਾ ਕੰਮ ਘੜੇ ਨੇ ਕਰਨਾ ਹੈ।
ਜੀ।
ਘੜਾ ਉਹਦੇ ਵਿੱਚ ਆਕਸੀਜਨ ਪਾ ਦਿੰਦਾ ਹੈ ਛੋਟੇ ਛੋਟੇ ਰੋਮ ਛਿੱਦਰ ਜਿਹੜੇ ਉਹਦੇ ਹੁੰਦੇ ਨੇ, ਜਿੱਥੋਂ ਪਾਣੀ ਹਲਕਾ ਹਲਕਾ ਸਿੰਮਦਾ ਰਹਿੰਦਾ ਹੈ, ਤੁਹਾਨੂੰ ਦੱਸਿਆ ਘੜੇ ਦਾ ਪਾਣੀ ਠੰਡਾ ਵੀ ਹੋ ਜਾਂਦਾ ਹੈ, ਤੇ ਉਹਦੇ 'ਚ ਉਹ ਕੀ ਕਰਦਾ, ਉੱਥੋਂ ਦੀ ਉਹਦੇ ਵਿੱਚ ਆਕਸੀਜਨ ਡਿਜ਼ੋਲਵ ਹੁੰਦੀ ਜਾਂਦੀ ਹੈ ਤੇ ਉਹ ਪਾਣੀ ਆਕਸੀਜਨੇਟ ਹੋ ਜਾਂਦਾ ਚੌਵੀ ਘੰਟਿਆਂ ਦੇ ਵਿੱਚ।
ਜੀ।
ਹੁਣ ਇਹ ਜਿਹੜਾ ਘੜਾ ਤਿਆਰ ਹੋ ਗਿਆ ਚੌਵੀ ਘੰਟਿਆਂ 'ਚ, ਇਹਨੂੰ ਘਰ ਲਿਆ, ਅੰਦਰ ਲਿਆ ਕੇ ਇਸਤੇਮਾਲ ਕਰਨਾ ਸ਼ੁਰੂ ਕਰ ਦਿਓ ਤੇ ਇੱਕ ਦੂਸਰਾ ਘੜਾ ਭਰ ਕੇ ਫੇਰ ਰੱਖ ਦਿਓ।
ਜੀ।
ਠੀਕ ਹੈ। ਸੋ ਇੱਕ ਸਰਕਲ ਬਣ ਜਾਏਗਾ, ਇੱਕ ਖਾਲੀ ਹੁੰਦਾ ਰਹੇਗਾ, ਇੱਕ ਭਰਿਆ ਤੁਸੀਂ ਤੁਹਾਡਾ ਤਿਆਰ ਹੋ ਰਿਹਾ। ਠੀਕ ਹੈ। ਰੋਜ਼ ਕੰਟੇਨਰ ਭਰਿਆ ਪਾਣੀ ਦਾ, ਭਰਿਆ ਜਿਹੜਾ ਸੀ ਉਹ ਫਟਕੜੀ ਵਾਲਾ ਕੱਢ ਦਿੱਤਾ ਘੜੇ ਦੇ ਵਿੱਚ, ਜਿਹੜਾ ਤਿਆਰ ਘੜਾ ਸੀ ਅੰਦਰ ਲੈ ਆਂਦਾ, ਇਹ ਕੰਟੇਨਰ ਖਾਲੀ ਹੋ ਗਿਆ, ਫਿਰ ਭਰ ਕੇ ਫਟਕੜੀ ਪਾ ਦਿਓ ਆ ਇੰਨਾ ਕੀ ਕੰਮ ਹੈ, ਪੰਜ ਮਿੰਟ ਦਾ ਕੰਮ ਹੈ ਮਸਾਂ।
ਜੀ।
ਸੋ ਪੰਜ ਮਿੰਟ ਦੇ ਕੇ ਅਸੀਂ ਇੱਕ ਚੰਗਾ ਪਾਣੀ ਲੈ ਲੈਂਦੇ ਹਾਂ ਕਾਫੀ ਹੱਦ ਤੱਕ। ਫਿਰ ਉਹਦਾ ਪੀਐਚ ਲੈਵਲ ਵੀ ਦੇਖ ਲਿਓ, ਤੁਹਾਨੂੰ ਉਹਦਾ ਪੀਐਚ ਲੈਵਲ ਜਿਹੜਾ ਉਹ ਸੱਤ ਪੁਆਇੰਟ ਛੇ ਸੱਤ ਪੁਆਇੰਟ ਅੱਠ ਦੇ ਵਿੱਚ ਹੀ ਮਿਲਣਾ ਆ।
ਜੀ।
ਹੋਰ ਉਹਨੂੰ ਜੇ ਅਲਕਲਾਈਨ ਕਰਨਾ ਹੈ ਤੇ ਇੱਕ ਜੱਗ ਸ਼ੀਸ਼ੇ ਸ਼ੀਸ਼ੇ ਦਾ ਇੱਕ ਜੱਗ ਲੈ ਲਓ, ਉਹਦੇ ਵਿੱਚ ਪਾਣੀ ਪਾਓ ਤੇ ਉਹਦੇ 'ਚ ਕੁਛ ਨਿੰਬੂ ਦੇ ਸਲਾਈਸਿਸ, ਕੁਛ ਖੀਰੇ ਦੇ ਪਾ ਦਿਓ, ਉਹਨੂੰ ਛੇ ਸੱਤ ਘੰਟੇ ਛੱਡ ਦਿਓ, ਤੇ ਉਹ ਮਿਨਰਲ ਵਾਟਰ ਵੀ ਬਣ ਜਾਏਗਾ।
ਜੀ।
ਹਾਂਜੀ। ਤੇ ਉਸ ਪਾਣੀ ਨੂੰ ਤੇ ਅੰਮ੍ਰਿਤ ਮੰਨਿਆ ਜਾਂਦਾ ਫਿਰ।
ਹਾਲਾਂਕਿ ਉਹ ਜਿਹੜਾ ਕੁਦਰਤ ਦੇ ਪਾਣੀ 'ਚ ਨਾ ਅੰਮ੍ਰਿਤ ਨਹੀਂ ਹੁੰਦਾ, ਲੇਕਿਨ ਫਿਰ ਵੀ ਕਾਫੀ ਅੱਛਾ ਹੋ ਜਾਂਦਾ ਹੈ, ਅਲਕਲਾਈਨ ਵਾਟਰ ਹੋ ਜਾਂਦਾ ਤੇ ਉਹ ਸਰੀਰ ਵਾਸਤੇ ਚੰਗਾ ਹੀ ਹੁੰਦਾ। ਸੋ ਇਹ ਛੋਟੇ ਛੋਟੇ ਕੰਮ ਨੇ, ਕਿਉਂਕਿ ਅੱਜ ਦਾ ਪਾਣੀ ਖਰਾਬ ਕਰਨਾ ਗਲਤੀ ਕਿਹਦੀ ਹੈ?
ਸਾਡੀ ਖੁਦ ਦੀ,
ਇਨਸਾਨ ਦੀ ਖੁਦ ਦੀ। ਕਿ ਉਹਨੂੰ ਠੀਕ ਕੌਣ ਕਰਕੇ ਦੇਵੇਗਾ?
ਖੁਦ ਹੀ ਕਰਨਾ ਪਏਗਾ, ਜੀ।
ਖੁਦ ਹੀ ਕਰਨਾ ਹੈ, ਹੋਰ ਕਿਸੇ ਨੇ ਨਹੀਂ ਕਰਨਾ। ਠੀਕ ਹੈ ਜੀ। ਇਨਸਾਨ ਦੀਆਂ ਗਲਤੀਆਂ ਇਨਸਾਨ ਹੀ ਸੁਧਾਰੇਗਾ, ਠੀਕ ਹੈ, ਦੂਸਰੇ ਕਿਸੇ ਨੇ ਨਹੀਂ ਆਉਣਾ। ਜੰਗਲਾਂ ਦੇ ਵਿੱਚ ਜੀਵਾਂ ਨੇ ਹੋਰ ਗਲਤੀਆਂ ਕੀਤੀਆਂ ਹੀ ਨਹੀਂ, ਠੀਕ ਹੈ, ਨਾ ਉਹ ਪਾਣੀ ਨਾਲ ਛੇੜਛਾੜ ਕੀਤੀ ਹੈ, ਨਾ ਉਹ 'ਚ ਕੋਈ ਕੈਮੀਕਲ ਮਿਲਾਏ ਨੇ, ਨਾ ਕੋਈ ਵਾਤਾਵਰਨ ਖਰਾਬ ਕੀਤਾ। ਉਹ ਅੱਜ ਵੀ ਮਸਤੀ ਮਰਦੇ ਅਸੀਂ ਜਿਹੜੀਆਂ ਗਲਤੀਆਂ ਕੀਤੀਆਂ, ਆਪਣੇ ਆਪਣੇ ਘਰ ਦਾ ਅਸੀਂ ਆਪਣਾ ਆਪਣਾ ਪਾਣੀ ਸਹੀ ਕਰ ਲਈਏ, ਤੇ ਜੇ ਤੁਸੀਂ ਆਪਣਾ ਪਾਣੀ ਸਹੀ ਕਰ ਲੈਂਦੇ ਹੋ, ਸੱਤਰ ਪਰਸੈਂਟ ਹਿੱਸਾ ਜਿਹੜਾ ਤੁਹਾਡੇ ਸਰੀਰ ਦਾ, ਉਹਦਾ ਪੀਐਚ ਲੈਵਲ ਸਹੀ ਕਰ ਲੈਂਦੇ ਹੋ, ਉਹਦੇ 'ਚ ਉਹਨੂੰ ਆਕਸੀਜਨੇਟ ਕਰ ਲੈਂਦੇ ਹੋ, ਉਹ ਮਿਨਰਲ ਪੂਰੇ ਲੈ ਲੈਂਦੇ ਹੋ, ਤੇ ਫਿਰ ਦੇਖੋ ਭਲਾ ਕਿਹੜੀ ਬਿਮਾਰੀ ਤੁਹਾਡੇ ਸਰੀਰ 'ਚ ਰਹਿੰਦੀ ਹੈ ਜੀ।
ਜੀ। ਜੀ।
ਸੋ ਇਹ ਸਰੀਰ ਕੁਦਰਤ ਨੇ ਤੰਦਰੁਸਤ ਰਹਿਣ ਵਾਸਤੇ ਬਣਾਇਆ। ਸੋ ਇਹਦਾ ਸਭ ਤੋਂ ਵੱਡਾ ਹਿੱਸਾ ਪਾਣੀ ਜਿਹੜਾ, ਉਹ ਅਸੀਂ ਉਹਨੂੰ ਐਵੇਂ ਨਾ ਜਾਣੀਏ, ਉਹਨੂੰ ਇੱਕ ਸਹੀ ਪਾਣੀ ਦਈਏ ਤਾਂ ਕਿ ਉਹਦਾ ਸਰੀਰ ਦਾ ਅੰਦਰਲਾ ਇਨਵਾਇਰਨਮੈਂਟ ਜਿਹੜਾ ਸਾਰਾ ਦਾ ਸਾਰਾ ਉਸ ਪਾਣੀ ਦੇ ਉੱਤੇ ਨਿਰਭਰ ਕਰਦਾ ਹੈ ਸੋ ਪਾਣੀ ਨੂੰ ਸਹੀ ਕਰਕੇ ਆਪਣੀ ਸਿਹਤ ਨੂੰ ਤੰਦਰੁਸਤ ਕਰਨਾ ਬੜਾ ਹੀ ਆਸਾਨ ਹੈ।
ਜੀ।
ਸੋ ਇਹ ਇੱਕ ਸਿੰਪਲ ਜਿਹੇ ਤਰੀਕੇ ਨੇ ਜਿੱਥੇ ਅਸੀਂ ਆਪਣੀਆਂ ਸਮੱਸਿਆਵਾਂ ਹੱਲ ਕਰ ਸਕਦੇ ਹਾਂ।
ਸੋ ਸਰ ਜੀ, ਬਹੁਤ ਹੀ ਵਧੀਆ ਜਾਣਕਾਰੀ ਦਿੱਤੀ। ਇੱਕ ਵਾਰੀ ਫੇਰ ਤੁਹਾਡੇ ਦੋਸਤਾਂ ਵਾਸਤੇ ਕੀਮਤੀ ਵਕਤ ਕੱਢਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਅੱਜ ਤੁਸੀਂ ਜਾਣਿਆ ਸਾਡੇ ਪੀਣ ਵਾਸਤੇ ਆਦਰਸ਼ ਪਾਣੀ ਕਿਹੜਾ ਹੈ। ਇਦਾਂ ਦੀਆਂ ਹੀ ਜਾਣਕਾਰੀ ਨਾਲ ਭਰਪੂਰ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਦੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ ਤੇ ਵੀਡੀਓ ਨੂੰ ਰੱਜ ਕੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਕਮੈਂਟ ਜ਼ਰੂਰ ਕਰਿਆ ਕਰੋ, ਤੁਹਾਡੇ ਕਮੈਂਟ ਸਾਡਾ ਉਤਸ਼ਾਹ ਵਧਾਉਂਦੇ ਹਨ। ਤਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।